ਮੋਹਾਲੀ ਦੇ ਅਠਾਸੀ ਸੈਕਟਰ ਦੇ ਵਿੱਚ ਇੱਕ ਨਿੱਜੀ ਸੁਸਾਇਟੀ ਦੀ ਪ੍ਰਧਾਨ ਅਤੇ ਵਾਈਸ ਪ੍ਰਧਾਨ ਦੀ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੀ ਤੋਂ ਔਰਤਾਂ ਦੀ ਲੜਾਈ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਤਾਂ ਇਹ ਜਿਹੜੀ ਲੜਾਈ ਹੈ ਇਹ ਖੂਨੀ ਝੜਪ ਦੇ ਵਿੱਚ ਕਦੋਂ ਬਦਲ ਜਾਂਦੀ ਹੈ ਤਾਂ ਇਸ ਦਾ ਪਤਾ ਵੀ ਨਹੀਂ ਲੱਗਾ। ਤਾਂ ਦੱਸਿਆ ਇਹ ਜਾ ਰਿਹਾ ਹੈ ਕਿ ਜੋ ਇਹ ਲੜਾਈ ਹੈ ਤਾਂ ਇਹ ਆਖਿਰ ਕਿਹਨਾਂ ਕਾਰਨਾਂ ਨੂੰ ਲੈ ਕੇ ਹੋਈ ਹੈ, ਅਜੇ ਕਾਰਨਾਂ ਦਾ ਸਪਸ਼ਟ ਪਤਾ ਨਹੀਂ ਲੱਗ ਸਕਿਆ। ਤਾਂ ਇਹ ਸੋਸ਼ਲ ਮੀਡੀਆ ਤੇ ਵੀਡੀਓ ਲਗਾਤਾਰ ਜਿਹੜੀ ਹੈ ਉਹ ਵਾਇਰਲ ਕੀਤੀ ਜਾ ਰਹੀ ਹੈ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਸਿਕਿਉਰਿਟੀ ਗਾਰਡ ਜਿਹੜਾ ਇੱਕ ਔਰਤ ਨੂੰ ਜਿਹੜਾ ਆ ਉਹ ਅੰਦਰ ਦਾਖਲ ਹੋਣ ਤੋਂ ਰੋਕਣ ਦੀ ਕੋਸ਼ਿਸ਼ ਕਰ ਰਿਹਾ, ਤਾਂ ਉਹ ਔਰਤ ਦੇ ਹੱਥ ਦੇ ਵਿੱਚ ਤੇਜ਼ਧਾਰ ਹਥਿਆਰ ਫੜਿਆ ਹੋਇਆ ਤੇ ਉਹ ਕਿਸੇ ਨੂੰ ਜਿਹੜੀ ਆ ਉਹ ਦਿਖਾ ਰਹੀ ਹੈ। ਤਾਂ ਜਦੋਂ ਇਸ ਮਾਮਲੇ ਨੂੰ ਪੁਲਿਸ ਦੇ ਧਿਆਨ ਵਿੱਚ ਲਿਆਂਦਾ ਤਾਂ ਪੁਲਿਸ ਅਧਿਕਾਰੀ ਦੇ ਦੱਸਣ ਮੁਤਾਬਕ ਜੋ ਕਿ ਇਹ ਮੋਹਾਲੀ ਦੇ ਠੈਕ ਜੋ ਰਿਪੀਟ ਮੋਹਾਲੀ ਦੇ ਅਠਾਸੀ ਸੈਕਟਰ ਦਾ ਜਿਹੜਾ ਉਹ ਦੱਸਿਆ ਜਾ ਰਿਹਾ, ਜਿੱਥੇ ਕਿ ਇੰਦਰਜੋਤ ਨੇ ਇੱਕ ਜਿਹੜੀ ਐਫ ਆਈ ਆਰ ਦਰਜ ਕਰਵਾਈ ਹੈ, ਜਿਸ ਦੇ ਵਿੱਚ ਇਹ ਦੱਸਿਆ ਗਿਆ ਕਿ ਇੱਕ ਔਰਤ ਜਿਹੜੀ ਹੈ ਉਹਨਾਂ ਦੇ ਘਰ ਆਉਂਦੀ ਹੈ ਤੇ ਉਸ ਦੇ ਉੱਤੇ ਜਿਹੜਾ ਹਮਲਾ ਕਰ ਦਿੰਦੀ ਹੈ। ਤਾਂ ਹਮਲਾ ਕਰਨ ਤੋਂ ਨਾਲ ਜਿਹੜਾ ਉਸ ਦੇ ਨਾਲ ਇੱਕ ਸਿਕਿਉਰਿਟੀ ਗਾਰਡ ਵੀ ਹੈ, ਜਿਸ ਦਾ ਨਾਮ ਉਸ ਨੇ ਮੈਂਸ਼ਨ ਕੀਤਾ ਹੋਇਆ। ਤੇ ਆਖਿਰਕਾਰ ਕੀ ਵਜ੍ਹਾ ਰਹੀ ਹੈ ਉਹ ਵੀ ਜਿਹੜਾ ਇਸ ਦੇ ਉੱਤੇ ਵੱਡਾ ਸਵਾਲ ਬਣਿਆ ਹੋਇਆ ਕਿ ਆਖਿਰਕਾਰ ਇਹ ਜਿਹੜੀ ਹੈ ਝੜਪ ਖੂਨੀ ਝੜਪ ਦੇ ਵਿੱਚ ਕਿਉਂ ਬਦਲੀ। ਕਿਉਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਔਰਤ ਨੂੰ ਸਿਕਿਉਰਿਟੀ ਗਾਰਡ ਲਗਾਤਾਰ ਰੋਕ ਰਿਹਾ ਤੇ ਲਗਾਤਾਰ ਕਹਿ ਰਿਹਾ ਅੰਦਰ ਜਾਣ ਤੋਂ ਜਿਹੜਾ ਰੋਕ ਰਿਹਾ। ਤਾਂ ਇੱਥੇ ਹੀ ਦੋਨਾਂ ਦੇ ਵਿੱਚ ਜਿਹੜੀ ਆ ਉਹ ਹੱਥੋਂ ਪਾਈ ਸ਼ੁਰੂ ਹੁੰਦੀ ਹੈ। ਹੱਥੋਂ ਪਾਈ ਸ਼ੁਰੂ ਹੋਣ ਤੋਂ ਬਾਅਦ ਇੱਕ ਦੂਜੇ ਦੇ ਜਿਹੜੇ ਆ ਉਹ ਵਾਲ ਫੜ ਲਿੱਤੇ ਜਾਂਦੇ ਨੇ। ਤਾਂ ਬਾਅਦ ਵਿੱਚ ਇਹਨਾਂ ਨੂੰ ਛੁਡਵਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਇਹ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ। ਤਾਂ ਫਿਰ ਇੰਦਰਜੀਤ ਕੌਰ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਤੇ ਪੁਲਿਸ ਦੇ ਨੂੰ ਜਿਹੜੀ ਹੈ ਉਹ ਇਤਲਾਹ ਦਿੱਤੀ ਜਾਂਦੀ ਹੈ ਤੇ ਉੱਥੇ ਐਫ ਆਈ ਆਰ ਦਰਜ ਕਰਵਾਈ ਜਾਂਦੀ ਹੈ। ਤੇ ਇੰਦਰਜੀਤ ਕੌਰ ਨੇ ਆਪਣੇ ਬਿਆਨਾਂ ਦੇ ਵਿੱਚ ਲਿਖਵਾਉਂਦੇ ਹੋਏ ਕਿਹਾ ਕਿ ਜੋ ਔਰਤ ਵੱਲੋਂ ਉਹਨਾਂ ਦੇ ਘਰ ਆ ਕੇ ਉਸ ਦੇ ਉੱਤੇ ਹਮਲਾ ਕੀਤਾ ਗਿਆ, ਉਸ ਦੇ ਤੇਜ਼ਧਾਰ ਹਥਿਆਰਾਂ ਦੇ ਨਾਲ ਜਿਹੜਾ ਆ ਉਸ ਉੱਤੇ ਹਮਲਾ ਕੀਤਾ ਗਿਆ। ਤਾਂ ਪੁਲਿਸ ਵੱਲੋਂ ਇਹ ਭਰੋਸਾ ਦਿਵਾਇਆ ਗਿਆ ਕਿ ਇਸ ਨੂੰ ਜਿਹੜਾ ਆ ਧਿਆਨ ਵਿੱਚ ਲਿਆਂਦੇ ਹੋਏ ਜਿਹੜੀ ਹੈ ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟੀ ਹੋਈ ਹੈ ਤੇ ਜਲਦ ਹੀ ਕਾਰਵਾਈ ਕਰਨ ਦਾ ਭਰੋਸਾ ਵੀ ਦਿੱਤਾ ਗਿਆ।
ਬਲ ਸਾਹਿਬ, ਇੱਕ ਵੇਬ ਸਟੇਟ ਦੇ ਵਿੱਚ ਚਾਕੂ ਚੱਲਣ ਦਾ ਮਾਮਲਾ ਸਾਹਮਣੇ ਆਇਆ, ਕੀ ਹੁਣ ਤੱਕ ਦੀ ਜਿਹੜੀ ਇਨਫੋਰਮੇਸ਼ਨ ਹੈ, ਕੀ ਕਾਰਵਾਈ ਕੀਤੀ ਗਈ?
ਬੇਸਿਕਲੀ ਇਹਦੇ ਵਿੱਚ ਇੰਦਰਜੀਤ ਕੌਰ ਦੀ ਸਟੇਟਮੈਂਟ ਹੈ, ਵੇਵ ਸਟੇਟ ਈ ਬਾਰਾਂ ਸੌ ਦੋ। ਉਹਨਾਂ ਦੇ ਘਰ ਦੇ ਵਿੱਚ ਰਾਤ ਸਮੇਂ ਇੱਕ ਖੁਸ਼ਪ੍ਰੀਤ ਕੌਰ ਵਾਈਫ ਆਫ ਸ਼ਿਵਦੇਵ ਤੇ ਸ਼ਿਵਦੇਵ ਤੇ ਮਨਪ੍ਰੀਤ ਸਿੰਘ ਇੱਕ ਸਿਕਿਉਰਿਟੀ ਗਾਰਡ ਸੀ, ਇਹ ਇਹ ਉਹਨਾਂ ਦੇ ਘਰ ਜਾ ਕੇ ਉਹਨੇ ਲੇਡੀ ਨੇ ਚਾਕੂ ਮਾਰਿਆ ਅ, ਮਾ- ਅ, ਮਾਰਿਆ ਸੀਗਾ ਤੇ ਉਹਦੇ ਅਸੀਂ ਮੈਡੀਕਲ ਕਰਾ ਕੇ ਉਹਦੇ ਤੇ ਐਫ ਆਈ ਆਰ ਨੰਬਰ ਪੱਚੀ ਡੇਟਡ ਚੌਵੀ ਇੱਕ ਪੱਚੀ ਦਰਜ ਕੀਤੀ ਹੈ, ਜਿਹੜੇ ਕਿ ਅੰਡਰ ਸੈਕਸ਼ਨ ਤਿੰਨ ਸੌ ਇਕੱਤੀ ਦੀ ਛੇ, ਇੱਕ ਸੌ ਪੰਦਰਾਂ ਦੀ ਦੋ, ਤਿੰਨ ਸੌ ਚੌਵੀ ਦੀ ਦੋ, ਤਿੰਨ ਤਿੰਨ ਦੀ ਪੰਜ ਬੀ ਐਨ ਐਸ ਦੇ ਵਿੱਚ ਮੁਕੱਦਮਾ ਦਰਜ ਕੀਤਾ।
ਸਰ, ਕਾਰਨ ਕੀ ਸੀਗਾ ਇਹਦੇ ਵਿੱਚ?
ਬੇਸਿਕਲੀ ਉਹਨਾਂ ਦਾ ਕੋਈ ਅ, ਘਰੇਲੂ ਕੋਈ ਅ, ਉੱਥੇ ਆਪਸ 'ਚ ਇੱਕੋ ਸੁਸਾਇਟੀ 'ਚ ਰਹਿੰਦੇ ਆ, ਉਹਦੇ ਕੋਈ ਕਿਸੇ ਗੱਲ ਤੋਂ ਤਕਰਾਰ ਹੋਇਆ ਤੇ ਉਹਨਾਂ ਦੇ ਘਰ ਜਾ ਕੇ ਉਹ ਚਾਕੂ ਲੈ ਕੇ ਲੇਡੀ ਰਾਤ ਸਮੇਂ ਗਈ ਸੀਗੀ ਤੇ ਉਹਦੇ ਤੇ ਬਣਦੀ ਕਾਰਵਾਈ ਕੀਤੀ ਗਈ ਜਾ ਰਹੀ ਹੈ।
ਕੋਈ ਜ਼ਿਆਦਾ ਗੰਭੀਰ ਤਾਂ ਨਹੀਂ ਕੋਈ?
ਨਹੀਂ, ਅਜੇ ਅ, ਜਿਹੜੇ ਉਹਨੇ ਜ਼ਿਆਦਾ ਅ, ਅ, ਜਿਹੜੀ ਸੱਟ ਹੈ ਉਹ ਠੀਕ ਅ, ਹੈ, ਆਊਟ ਆਫ ਡੇਂਜਰ ਹੈ, ਕੋਈ ਇਹੋ ਜਿਹੀ ਗੱਲ।